ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਪਹਿਲਾਂ ਬਹੁਤ ਘੱਟ ਮਾਤਰਾ 'ਚ ਸੀ, ਤਾਂ ਹੁਣ ਫੁੱਟਾਂ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਤਕਰੀਬਨ ਦਸਾਂ ਮਿੰਟਾਂ ਦੇ ਵਿੱਚ ਇੱਕ ਫੁੱਟ ਪਾਣੀ ਵੱਧ ਚੁੱਕਿਆ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਤੇ ਜੇਕਰ ਆਪਾਂ ਅੱਧਾ ਘੰਟੇ ਦੀ ਗੱਲ ਕਰੀਏ ਤਾਂ ਡੇਢ ਫੁੱਟ ਪਾਣੀ ਵੱਧ ਚੁੱਕਿਆ। ਇਸ ਤਰ੍ਹਾਂ ਹੁਣ ਲਗਾਤਾਰ ਪਾਣੀ ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਔਰ ਕਾਫੀ ਜ਼ਿਆਦਾ ਛੱਲਾਂ ਦੇ ਰੂਪ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਆ। ਇੱਧਰ ਪਾਣੀ ਅੱਗੇ ਵਧਣਾ ਸ਼ੁਰੂ ਹੋ ਚੁੱਕਿਆ। ਅੱਗੇ ਦਰਿਆ ਸਤਲੁਜ ਦਾ ਅੱਗੇ ਜੋ ਬੰਨ੍ਹ ਹੈ, ਮੇਨ ਬੰਨ੍ਹ ਹੈ ਬੰਨ੍ਹ ਹੈ ਤਾਂ ਉੱਥੋਂ ਤੱਕ ਪਾਣੀ ਪਹੁੰਚ ਗਿਆ ਔਰ ਇਸ ਰਸਤੇ ਦੇ ਵਿੱਚ ਉੱਪਰ ਪਾਣੀ ਆ ਚੁੱਕਿਆ। ਤਾਂ ਪਾਣੀ ਲਗਾਤਾਰ ਵੱਧ ਰਿਹਾ। ਦੂਜੇ ਪਾਸੇ ਕਿਸਾਨਾਂ ਦੇ ਕੁਝ ਇੰਜਣ ਅੰਦਰ ਰਹਿ ਗਏ ਸੀ, ਤਾਂ ਉਹਨਾਂ ਨੇ ਹੁਣ ਕੱਢਣੇ ਸ਼ੁਰੂ ਕਰ ਦਿੱਤੇ ਆ। ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੇ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ, ਜੋ ਜਲ ਸਤਰ ਹੈ, ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ। ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤੁਸੀਂ ਜੇਕਰ ਦਰਿਆ ਦੇ ਕਿਸੇ ਕੰਢੇ ਤੇ ਹੋ, ਖਾਸ ਕਰਕੇ ਗੁੱਜਰ ਬਰਾਦਰੀ ਨੂੰ ਮੈਂ ਹੁਣ ਕਹਿਣਾ ਚਾਹਾਂਗਾ ਕਿ ਹੁਣ ਭਰਾਓ ਤੁਸੀਂ ਦਰਿਆਵਾਂ ਤੋਂ ਦੂਰ ਚੱਲ ਜਾਓ, ਦਰਿਆ ਤੋਂ ਆਪਣੇ ਮਾਲ ਪਸ਼ੂ ਉਹ ਤੁਸੀਂ ਦੂਰ ਲੈ ਜਾਓ, ਕਿਉਂਕਿ ਖਤਰਾ ਹੁਣ ਬਹੁਤ ਜ਼ਿਆਦਾ ਵੱਧ ਚੁੱਕਿਆ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਸਵੇਰ ਦੀ ਅਪਡੇਟ ਲਗਾਤਾਰ ਸਾਂਝੀ ਕਰ ਰਹੇ ਹਾਂ। ਉਦੋਂ ਪਾਣੀ ਘੱਟ ਸੀ, ਪਰ ਹੁਣ ਦਰਿਆ ਸਤਲੁਜ ਪੂਰੇ ਉਫਾਨ ਤੇ ਹੋ ਚੁੱਕਿਆ। ਤਾਂ ਵੱਡੀ ਅਪਡੇਟ, ਵੱਡੀ ਖਬਰ ਤੁਹਾਡੇ ਸਾਹਮਣੇ N N R news ਤੇ ਤੁਸੀਂ YouTube channel ਤੇ ਦੇਖ ਰਹੇ ਹੋ। ਜੇਕਰ Facebook ਤੇ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਉਸ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਹੋ ਤਾਂ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਹੁਣ ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਤਰ੍ਹਾਂ ਲਹਿਰਾਂ ਜੇ ਆਉਂਦੀਆਂ ਤਾਂ ਫਿਰ ਪਾਣੀ ਅੱਗੇ ਵਧਣਾ ਸ਼ੁਰੂ ਹੋ ਗਿਆ। ਤਾਂ ਕਿੰਨੇ ਅੱਗੇ ਕਰੇਟ ਵਗੈਰਾ ਸੀ ਲੱਗੇ ਹੋਏ, ਉਹ ਸਾਰੇ ਦਰਿਆ ਦੇ ਤਕਰੀਬਨ ਅੰਦਰ ਧੱਸਣੇ ਸ਼ੁਰੂ ਹੋ ਚੁੱਕਿਆ ਹੈ। ਔਰ ਇੱਕ ਕਿਸ ਜਗ੍ਹਾ ਦੀ ਰਿਪੋਰਟ ਹੈ, ਜਦੋਂ mehatpur ਤੋਂ jagraon ਰੋਡ ਤੇ ਜਾਈਏ ਤਾਂ ਤਕਰੀਬਨ ਚੜ੍ਹਦੇ ਵਾਲੇ ਪਾਸੇ ਦੋ ਕਿਲੋਮੀਟਰ ਅੱਗੇ ਦੀ ਇਹ ਰਿਪੋਰਟ ਹੈ। ਤਾਂ ਅਸੀਂ ਜਿਸ ਜਗ੍ਹਾ ਤੇ ਮੌਜੂਦ ਹਾਂ, ਇੱਥੇ ਸਵੇਰ ਦੇ ਟਾਈਮ 'ਚ ਪਾਣੀ ਨਹੀਂ ਸੀ, ਤਾਂ ਹੁਣ ਚਾਰੇ ਪਾਸੇ ਪਾਣੀ ਪਾਣੀ ਹੋ ਚੁੱਕਿਆ ਹੈ। ਇੱਧਰ ਦੇਖ ਲਓ ਕਿ ਝੋਨਿਆਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਤੱਕ ਬਹੁਤ ਸਾਰੇ ਝੋਨੇ ਪਾਣੀ ਵਿੱਚ ਡੁੱਬ ਚੁੱਕੇ ਹੈ। ਉੱਪਰ ਕੈਮਰਾ ਚੱਕ ਕੇ ਦਿਖਾ ਦੇਣਾ, ਸਾਹਮਣੇ ਉਸ ਲੈਵਲ ਤੱਕ ਸਾਰਾ ਝੋਨਾ ਹੁਣ ਪਾਣੀ ਦੇ ਵਿੱਚ ਡੁੱਬ ਚੁੱਕਿਆ। ਪਹਿਲਾਂ ਹੀ ਝੋਨੇ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਸੀ, ਜੋ ਬੀਤੇ ਦਿਨਾਂ ਦੇ ਵਿੱਚ ਪਾਣੀ ਆਇਆ, ਤਾਂ ਹੁਣ ਇੱਕ ਵਾਰ ਫਿਰ ਝੋਨੇ ਪਾਣੀ ਦੇ ਵਿੱਚ ਡੁੱਬਣੇ ਸ਼ੁਰੂ ਹੋ ਚੁੱਕੇ ਆ। ਤਾਂ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਇੱਧਰ ਨਜ਼ਰ ਮਾਰੋਗੇ ਤਾਂ ਪਾਣੀ ਹੀ ਪਾਣੀ ਹੈ, ਜਿੱਧਰ ਦੇਖੋਗੇ ਪਾਣੀ ਹੀ ਪਾਣੀ ਹੈ, ਸਿਰਫ ਪਾਣੀ ਹੀ ਪਾਣੀ। ਤਾਂ ਅਪਡੇਟ ਇੱਕ ਵਾਰ ਫਿਰ ਦੇ ਦਈਏ ਕਿ ਹੁਣ ਕਿਸਾਨਾਂ ਨੇ ਜੋ ਅੰਦਰ ਇੰਜਣ ਰਹਿ ਗਏ ਸੀ ਉਹ ਕੱਢਣੇ ਸ਼ੁਰੂ ਕਰ ਦਿੱਤੇ ਆ। ਤਾਂ ਇਹ ਹੁਣ ਇੱਥੋਂ ਤੱਕ ਨੌਬਤ ਆ ਗਈ ਹੈ, ਕਿਉਂਕਿ ਇਹ ਜੋ ਥਾਂ ਹੈ ਇਹ ਦਰਿਆ ਤੋਂ ਕਾਫੀ ਜ਼ਿਆਦਾ ਦੂਰ ਹੈ, ਕਾਫੀ ਜ਼ਿਆਦਾ ਕਿਸਾਨਾਂ ਦੀ ਇੱਥੇ ਜ਼ਮੀਨਾਂ ਵੀ ਹੈ, ਤਾਂ ਕਾਫੀ ਜ਼ਿਆਦਾ ਹੁਣ ਪਾਣੀ ਵੀ ਇੱਥੇ ਆ ਰਿਹਾ। ਤਾਂ ਇੱਧਰ ਦੀ ਤਸਵੀਰ ਦੇਖ ਲਓ ਕਿ ਅੱਗੇ ਪਾਣੀ ਕਿਸ ਤਰ੍ਹਾਂ ਜਾ ਰਿਹਾ। ਪਾਣੀ ਦੀ ਯਕਦਮ ਜਦੋਂ ਲਹਿਰ ਆਉਂਦੀ ਹੈ, ਜਦੋਂ ਛੱਲ ਆਉਂਦੀ ਹੈ, ਤਾਂ ਹੁਣ ਦੋ ਤਿੰਨ ਤਿੰਨ ਫੁੱਟ ਦੀਆਂ ਛੱਲਾਂ ਆ ਰਹੀਆਂ ਨੇ। ਤਕਰੀਬਨ ਪੰਦਰਾਂ ਮਿੰਟ ਤੋਂ ਬਾਅਦ ਜਾਂ ਸੋਲਾਂ ਮਿੰਟ ਤੋਂ ਬਾਅਦ ਇਹ ਛੱਲਾਂ ਆ ਰਹੀਆਂ ਨੇ। ਤਾਂ ਜਿਸ ਤੋਂ ਬਾਅਦ ਇੱਕ ਵਾਰ ਹੋ ਫਿਰ ਪਾਣੀ ਨੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਤਸਵੀਰ ਤੁਸੀਂ ਦੇਖ ਸਕਦੇ ਹੋ ਅੱਗੇ।
ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਸਤਲੁਜ ਦੀ ਤੁਹਾਡੇ ਸਾਹਮਣੇ ਹੈ। ਔਰ ਦੂਜੀ ਗੱਲ ਕਿ ਪਾਣੀ ਹੁਣ ਕਾਫੀ ਜ਼ਿਆਦਾ ਵੱਧ ਰਿਹਾ। ਹੁਣ ਇੱਧਰ ਪਹਿਲਾਂ ਪਾਣੀ ਖੜ੍ਹਾ ਸੀ ਤਾਂ ਹੁਣ ਪਾਣੀ ਨੇ ਅੱਗੇ ਇੱਥੇ ਆਪਣੀ ਚਾਲ ਦੇ ਵਿੱਚ ਚੱਲਣਾ ਸ਼ੁਰੂ ਕਰਤਾ, ਜਿਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨਾ ਪਾਣੀ ਵੱਧ ਰਿਹਾ। ਤਕਰੀਬਨ ਸਾਨੂੰ ਇੱਥੇ ਖੜ੍ਹਿਆਂ ਨੂੰ ਪੱਚੀ ਤੋਂ ਤੀਹ ਮਿੰਟ ਹੋ ਗਏ ਤਾਂ ਪਾਣੀ ਲਗਾਤਾਰ ਵੱਧ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਜੋ ਭਾਖੜਾ ਤੋਂ ਪਾਣੀ ਛੱਡਿਆ ਗਿਆ ਸੀ ਪੈਂਹਠ ਹਜ਼ਾਰ ਕਿਊਸਿਕ, ਤਾਂ ਪਾਣੀ ਉਸ ਤੋਂ ਕਿਤੇ ਜ਼ਿਆਦਾ ਹੈ। ਪੈਂਹਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ ਤਾਂ ਉਸ 'ਚ ਵੀ ਕਿਹਾ ਗਿਆ ਸੀ ਪ੍ਰਸ਼ਾਸਨ ਦੇ ਵੱਲੋਂ ਕਿ ਵੀਹ ਹਜ਼ਾਰ ਪਾਣੀ ਜੋ ਉਹ ਰਿਲੀਜ਼ ਕੀਤਾ ਜਾਵੇਗਾ ਨਹਿਰਾਂ ਨੂੰ, ਪਰ ਪਿੱਛੇ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਬਚਦਾ ਪੰਤਾਲੀ ਹਜ਼ਾਰ ਪਾਣੀ, ਤਾਂ ਉਹ ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਤੋਂ ਪਾਣੀ ਕਿਤੇ ਜ਼ਿਆਦਾ ਹੈ। ਜੋ ਇੱਥੋਂ ਦੇ ਵਸਨੀਕ ਨੇ, ਆਸ-ਪਾਸ ਦੇ ਲੋਕ ਨੇ, ਉਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਜੋ ਕਿੰਨਾ ਪਾਣੀ ਕਹਿੰਦਾ ਉਹਨਾਂ ਨੇ ਪਾਣੀ ਕਾਫੀ ਜ਼ਿਆਦਾ ਹੈ। ਦੂਜੇ ਪਾਸੇ ਪ੍ਰਸ਼ਾਸਨ ਦਾ ਕੱਲ੍ਹ ਦੇਰ ਰਾਤ ਤੋਂ ਆਉਣਾ ਜਾਣਾ ਸ਼ੁਰੂ ਹੋ ਗਿਆ ਸੀ। ਫੋਟੋਆਂ ਖਿੱਚ ਕੇ ਦਰਿਆ ਸਤਲੁਜ ਦੀਆਂ ਉਹ ਲਗਾਤਾਰ ਆਪਣੇ ਵਿਭਾਗਾਂ ਨੂੰ ਪਾ ਰਹੇ ਸੀ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਦਰਿਆ ਸਤਲੁਜ ਵਿੱਚ ਇੰਨਾ ਜ਼ਿਆਦਾ ਪਾਣੀ ਵਧੇਗਾ। ਦੂਜੇ ਪਾਸੇ ਜੋ ਕਿੱਥੇ ਲੰਮੀ ਨੋਚ ਹੈ ਉਹ ਕਾਫੀ ਜ਼ਿਆਦਾ ਪਾਣੀ ਦੇ ਵਿੱਚ ਵਹਿ ਗਈ ਸੀ, ਤਾਂ ਉਸ ਜਗ੍ਹਾ ਦੇ ਉੱਪਰ ਮਿੱਟੀ ਆ ਚੁੱਕੀ, ਹੁਣ ਬੋਰੇ ਭਰਨ ਦਾ ਕੰਮ ਕਿਸੇ ਵੀ ਟਾਈਮ ਸ਼ੁਰੂ ਹੋ ਸਕਦਾ ਹੈ। ਤਾਂ ਅਜਿਹੀਆਂ ਗੱਲਾਂ ਤੋਂ ਆਈਡੀਆ ਹੋ ਜਾਂਦਾ ਕਿ ਪ੍ਰਸ਼ਾਸਨ ਜਿੱਥੇ ਕੰਮ ਨਹੀਂ ਕਰ ਨਹੀਂ ਕਰ ਰਿਹਾ ਸੀ, ਜਿੱਥੇ ਹੁਣ ਬੋਰਿਆਂ ਤੱਕ ਗੱਲ ਹੁਣ ਆ ਗਈ ਹੈ, ਮਿੱਟੀ ਪੈ ਬੰਨ ਦੇ ਉੱਪਰ ਰੱਖ ਦਿੱਤੀ ਗਈ ਹੈ ਨੋਚ ਦੇ ਉੱਪਰ, ਤਾਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਪਾਣੀ ਵਧੇਗਾ। ਤਾਂ ਲੋਹੀਆਂ ਵਾਲੇ ਏਰੀਏ ਨੂੰ ਕਾਫੀ ਜ਼ਿਆਦਾ ਖਤਰਾ ਹੋ ਸਕਦਾ ਹੈ, ਖਾਸ ਕਰਕੇ ਫੌਜ ਫਿਰੋਜ਼ਪੁਰ, ਫਾਜ਼ਿਲਕਾ, ਜੋ ਜਲਾਲਾਬਾਦ ਦਾ ਏਰੀਆ ਉੱਥੇ ਪਾਣੀ ਪਹਿਲੇ ਬਹੁਤ ਜ਼ਿਆਦਾ ਹੈ, ਕਿਉਂਕਿ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਜੋ ਛੱਡਿਆ ਗਿਆ ਸੀ। ਤਾਂ ਕੁੱਲ ਮਿਲਾ ਕੇ ਹਰੀਕੇ ਹੈਡ ਤੋਂ ਤਕਰੀਬਨ ਹੁਣ ਇਹ ਵਿੱਚ ਪਾਣੀ ਮਿਲਾ ਕੇ ਪੌਣੇ ਕੁ ਤਿੰਨ ਲੱਖ ਪਾਣੀ ਬਣ ਜਾਂਦਾ। ਅਗਲੇ ਪਿੰਡ ਨੇ ਜੋ ਫਾਜ਼ਿਲਕਾ ਦੇ, ਉਹ ਬਹੁਤ ਸਾਰੇ ਪਿੰਡ ਇਸ ਦਰਿਆ ਦੇ ਵਹਾਅ ਦੇ ਵਿੱਚ ਡੁੱਬੇ ਹੋਏ ਨੇ, ਝੋਨੇ ਸਾਰਿਆਂ ਦੇ ਡੁੱਬ ਗਏ ਆ। ਤਾਂ ਹਾਲਾਤ ਬਹੁਤ ਹੁਣ ਚਿੰਤਾਜਨਕ ਹੋ ਰਿਹਾ। ਤਸਵੀਰਾਂ 'ਚ ਦੇਖ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਸਕਰੀਨ ਤੇ ਨੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਵੱਡੀ ਅਪਡੇਟ ਹੈ, ਅੱਗੇ ਤੱਕ ਫਿਰੋਜ਼ਪੁਰ, ਜਲਾਲਾਬਾਦ, ਲੋਹੀਆਂ ਵਾਲੇ ਏਰੀਏ ਤੱਕ ਲੋਕਾਂ ਤੱਕ ਪਹੁੰਚ ਸਕੇ, ਉਹ ਪਹੁੰਚ ਸਕੇ ਔਰ ਆਪਣੇ ਆਪ ਨੂੰ ਕਿਤੇ ਨਾ ਕਿਤੇ ਸੇਫ ਕਰ ਲੈਣ, ਕਿਉਂਕਿ ਅੱਗੇ ਹੁਣ ਰਾਤ ਦਾ ਟਾਈਮ ਹੈ। ਤਾਂ ਹੁਣ ਤਕਰੀਬਨ ਪੌਣੇ ਸੱਤ ਦਾ ਟਾਈਮ ਹੋ ਗਿਆ, ਤਾਂ ਪੌਣੇ ਸੱਤ ਤੋਂ ਬਾਅਦ ਹਨੇਰਾ ਸ਼ੁਰੂ ਹੋ ਜਾਏਗਾ। ਅਜਿਹਾ ਨਾ ਹੋਵੇ ਕਿ ਰਾਤ ਦੇ ਹਨੇਰੇ ਦੇ ਵਿੱਚ ਪਾਣੀ ਕਿੱਦਾਂ ਕਹਿ ਕਿ ਬੰਦੇ ਸੁੱਤੇ ਪਏ ਹੁੰਦੇ ਸੀ ਪੁਰਾਣੇ, ਤਕਰੀਬਨ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਗੱਲ ਕਰੀਏ, ਬੈਕ ਚੱਲ ਜਾਈਏ, ਤਾਂ ਕਹਿੰਦੇ ਮੰਜਿਆਂ ਥੱਲੇ ਪਾਣੀ ਆ ਜਾਂਦਾ ਸੀ ਤੇ ਪਤਾ ਉਦੋਂ ਲੱਗਦਾ ਸੀ ਪਾਣੀ ਆ ਗਿਆ। ਤਾਂ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਅਲਰਟ ਹੋ ਜਾਈਏ, ਹਾਲਾਤ ਮਾੜੇ ਨਾ ਹੋਣ, ਹਾਲਾਤ ਖਰਾਬ ਨਾ ਹੋਣ।
ਤਾਂ ਇਸ ਲਈ ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਪਾਣੀ ਦੇ ਨਾਲ ਨਾਲ ਹਵਾ ਹਨੇਰੀ ਵੀ ਚੱਲ ਰਹੀ ਹੈ, ਮੌਸਮ ਵੀ ਖਰਾਬ ਹੈ। ਚਾਹੇ ਮੌਸਮ ਵਿਭਾਗ ਨੇ ਅਲਰਟ ਜ਼ਰੂਰ ਕੀਤਾ ਹੋਇਆ ਕਿ ਚਾਰ ਕੁ ਜ਼ਿਲ੍ਹੇ ਛੱਡ ਕੇ ਬਾਕੀਆਂ ਦੇ ਵਿੱਚ ਭਾਰੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਪਰ ਇਸ ਟਾਈਮ ਰਾਹਤ ਦੀ ਗੱਲ ਜ਼ਰੂਰ ਹੈ ਕਿ ਇਸ ਟਾਈਮ ਬਾਰਿਸ਼ ਨਹੀਂ ਹੋ ਰਹੀ। ਬਾਕੀ ਕਿੰਨੀਆਂ ਵਾਰ ਵੀ ਦਰਿਆ ਦੇ ਵਿੱਚ ਪਾਣੀ ਆਇਆ ਤਾਂ ਪੰਜਾਬ ਵਿੱਚ ਲਗਾਤਾਰ ਤਕਰੀਬਨ ਚੌਵੀ ਚੌਵੀ ਘੰਟੇ ਬਾਰਿਸ਼ ਹੋਈ ਹੈ, ਉਸ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ, ਪਰ ਆਉਣ ਵਾਲੇ ਸਮੇਂ ਵਿੱਚ ਬਾਰਿਸ਼ ਜ਼ਰੂਰ ਹੋ ਸਕਦੀ ਹੈ। ਇਹ ਮੌਸਮ ਵਿਭਾਗ ਨੇ ਇੱਕ ਹੋਰ ਅਲਰਟ ਜਾਰੀ ਕੀਤਾ ਹੈ। ਪਹਿਲਾਂ ਇਕੱਤੀ ਤਰੀਕ ਤੱਕ ਸੀ ਵੀ ਇਕੱਤੀ ਤਰੀਕ ਤੱਕ ਬਾਰਿਸ਼ ਹੋਵੇਗੀ, ਪਰ ਹੁਣ ਇਕੱਤੀ ਤੋਂ ਬਾਅਦ ਵੀ ਅਲਰਟ ਜਾਰੀ ਕਰ ਦਿੱਤਾ ਕਿ ਇਕੱਤੀ ਤੋਂ ਬਾਅਦ ਬਾਰਿਸ਼ ਅੱਗੇ ਵੀ ਚੱਲ ਸਕਦੀ ਹੈ। ਖਤਰਾ ਅਜੇ ਟਲਿਆ ਨਹੀਂ, ਖਤਰਾ ਪ੍ਰਸ਼ਾਸਨ ਕਹਿ ਰਿਹਾ ਕਿ ਅਜੇ ਸ਼ੁਰੂਆਤ ਹੈ। ਤਾਂ ਜੋ ਹੁਣ ਇੱਕ ਵਾਰ ਫਿਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਅੱਗੇ ਆਪਣੇ ਰੂਪ ਦੇ ਵਿੱਚ ਫਿਰ ਚੱਲ ਪਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਤਾਂ ਪ੍ਰਸ਼ਾਸਨ ਸੌਰੀ ਪਾਣੀ ਦੀ ਵੱਡੀ ਅਪਡੇਟ ਅੱਗੇ ਤੱਕ ਤਸਵੀਰਾਂ ਦਿਖਾਈਏ ਨੇ ਤੁਹਾਨੂੰ ਨਾਲ ਨਾਲ ਆਪਣੀ ਵੱਡੀ ਅਪਡੇਟ ਇਸ ਟਾਈਮ ਤੁਸੀਂ N N R news ਤੇ ਦੇਖ ਰਹੇ ਹੋ। ਲਗਾਤਾਰ ਸਾਡੀ ਕੋਸ਼ਿਸ਼ ਹੈ ਔਰ ਥੱਲੇ ਜੋ ਵੀ ਕਮੈਂਟ ਕਰ ਰਹੇ ਨੇ ਉਹਨਾਂ ਦਾ ਤੁਹਾਨੂੰ ਇੱਕ ਵਾਰ ਜਵਾਬ ਜ਼ਰੂਰ ਦੇ ਦਿੰਦੇ ਹਾਂ। ਅਸੀਂ ਲਗਾਤਾਰ ਜਦੋਂ ਵੀਡੀਓ ਸ਼ੁਰੂ ਹੁੰਦੀ ਹੈ ਤਾਂ ਉਦੋਂ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। ਬਹੁਤ ਧੰਨਵਾਦ ਵੀਰ ਜੀ। ਔਰ ਲੋਕੇਸ਼ਨ ਵੀ ਇੱਕ ਵਾਰ ਦੱਸ ਦਿੰਦੇ ਅਸੀਂ ਜਿਸ ਜਗ੍ਹਾ ਤੇ ਮੌਜੂਦ ਹਾਂ, ਲੋਕੇਸ਼ਨ ਵੀ ਦੱਸ ਦਿੰਦੇ ਹਾਂ। ਵੈਸੇ ਤੁਸੀਂ ਕਿਹਾ ਕਿ ਬਹੁਤ ਵਧੀਆ ਲੋਕੇਸ਼ਨ ਤੇ ਤੁਸੀਂ ਖੜੇ ਹੋ, ਪਰ ਲੋਕੇਸ਼ਨ ਵੀਰ ਜੀ ਹੁਣ ਕਿਸਾਨ ਕਹਿੰਦੇ ਕਿ ਕਾਹਦੀਆਂ ਲੋਕੇਸ਼ਨਾਂ ਵਾ, ਹਾਲਾਤ ਮਾੜੇ ਆ। ਹੁਣ ਇੱਕ ਵੱਡੀ ਛੱਲ ਆ ਰਹੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਇੱਕ ਉੱਪਰਲਾ ਉਬੈਰਾ ਜਿਹਾ ਬਣੇਗਾ ਤਾਂ ਤਸਵੀਰ ਦੇਖ ਸਕਦੇ ਹੋ ਉੱਪਰ ਤੱਕ ਪਾਣੀ ਹੋ ਚੁੱਕਿਆ। ਹੁਣ ਇੱਕ ਵਾਰ ਫੇਰ ਜ਼ੂਮ ਕਰਕੇ ਥੋੜ੍ਹਾ ਦਿਖਾ ਦਿੰਦੇ ਹਾਂ ਕਿ ਹੁਣ ਪਾਣੀ ਕਿਸ ਕਦਰ ਅੱਗੇ ਆ ਰਿਹਾ। ਜ਼ੂਮ ਕਰਕੇ ਤੁਸੀਂ ਦੇਖ ਸਕਦੇ ਹੋ, ਕਿਹੜੇ ਕਹਿੰਦੇ ਸੀ ਕਿ ਛੱਲਾਂ ਨਹੀਂ ਆਉਂਦੀਆਂ, ਇਸ ਤਰ੍ਹਾਂ ਛੱਲਾਂ ਆਉਂਦੀਆਂ ਨੇ ਪਾਣੀ ਦੀਆਂ। ਔਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇੱਕ ਵਾਰ ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ ਔਰ ਛੱਲਾਂ ਕਿਸ ਤਰ੍ਹਾਂ ਆਉਂਦੀਆਂ ਨੇ। ਹੁਣ ਇਹ ਤਸਵੀਰ ਦੇਖ ਲਓ ਕਿਸ ਤਰ੍ਹਾਂ ਇੱਕ ਕੰਧ ਜੀ ਦੀਵਾਰ ਜੀ ਬਣ ਗਈ ਹੈ। ਇੱਧਰ ਅੱਗੇ ਨਜ਼ਰ ਮਾਰ ਲਓ ਤਾਂ ਇਹ ਦਰਿਆ ਸਤਲੁਜ ਦੀ ਵੱਡੀ ਤਸਵੀਰ ਹੈ ਤੁਹਾਡੇ ਸਾਹਮਣੇ, ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਕਰ ਦਿਓ, ਕਿਉਂਕਿ ਹੁਣ ਅਸੀਂ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੱਡੀ ਅਪਡੇਟ ਤੁਸੀਂ ਦੇਖ ਰਹੇ ਹੋ, ਤਕਰੀਬਨ ਅੱਠ ਮਿੰਟ ਦੀ ਵੀਡੀਓ ਹੋ ਗਈ ਹੈ, ਪਰ ਤੁਸੀਂ ਸ਼ੇਅਰ ਨਹੀਂ ਕੀਤਾ, ਸ਼ੇਅਰ ਜ਼ਰੂਰ ਕਰ ਦਿਓ। ਚੁਰਾਨਵੇਂ ਜਣੇ ਨਾਲ ਜੁੜੇ ਹੋ, ਤਕਰੀਬਨ ਪੰਜ ਸੌ ਦੇ ਤਕਰੀਬਨ ਨਾਲ ਜੁੜਨੇ ਚਾਹੀਦੇ ਤਾਂ ਜੋ ਇਹ ਖਬਰ ਅੱਗੇ ਤੋਂ ਅੱਗੇ ਪਹੁੰਚਾਈ ਜਾ ਸਕੇ। ਕਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਫੇਸਬੁੱਕ ਹੈ, WhatsApp ਹੈ, ਸਾਰਿਆਂ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਤੱਕ ਖਬਰ ਪਹੁੰਚਾ ਦਈਏ। ਰਾਤ ਦਾ ਟਾਈਮ ਹੈ ਵੀਰੋ, ਹੁਣ ਬੇਨਤੀ ਹੈ ਕਿ ਹੁਣ ਰਾਤ ਦਾ ਟਾਈਮ ਹੈ, ਰਾਤ ਦੇ ਟਾਈਮ ਕਦੇ ਕੋਈ ਹਾਦਸਾ ਨਾ ਵਾਪਰੇ। ਪਾਣੀ ਹੁਣ ਵਧਣਾ ਸ਼ੁਰੂ ਹੋ ਜ਼ਿਆਦਾ ਹੋ ਚੁੱਕਿਆ ਹੈ, ਤਾਂ ਸਾਰਾ ਦਿਨ ਪਾਣੀ ਵਧਿਆ ਤਾਂ ਆਪਾਂ ਜ਼ਿਆਦਾ ਜ਼ੋਰ ਨਹੀਂ ਪਾਇਆ ਕਿ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਥੋੜ੍ਹੀ ਜਿਹੀ ਮਿਹਨਤ ਕਰ ਲਓ। ਹੁਣ ਥੋੜ੍ਹੀ ਜਿਹੀ ਮਿਹਨਤ ਕਰ ਲਓ, ਕਿਉਂਕਿ ਹੁਣ ਜੋ ਦਰਿਆ ਸਤਲੁਜ ਦਾ ਜਲ ਪੱਧਰ ਸੀ ਇਹ ਪਹਿਲਾਂ ਨਾਲੋਂ ਜ਼ਿਆਦਾ ਉਫਾਨ 'ਤੇ ਹੈ, ਜ਼ਿਆਦਾ ਵੱਧ ਰਿਹਾ ਪਾਣੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਵੱਡੀ ਅਪਡੇਟ ਤਸਵੀਰਾਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾ ਰਿਹਾ। ਹੁਣ ਇਹ ਪਾਣੀ ਹੁਣ ਪਿੱਛੇ ਤੱਕ ਜਾ ਰਿਹਾ, ਪਿੱਛੋਂ ਯਕਦਮ ਧੱਕਾ ਲੱਗਿਆ, ਪਾਣੀ ਅੱਗੇ ਤੱਕ ਚੱਲ ਗਿਆ, ਤੇ ਹੁਣ ਪਾਣੀ ਪਿੱਛੇ ਇਸ ਤਰ੍ਹਾਂ ਧੱਕਿਆ ਜਾਂਦਾ। ਵਾਰ-ਵਾਰ ਇਸੇ ਤਰ੍ਹਾਂ ਹੋ ਰਿਹਾ। ਪਾਣੀ ਦੀਆਂ ਵੱਡੀਆਂ ਛੱਲਾਂ ਆ ਰਹੀਆਂ ਨੇ ਦਰਿਆ ਸਤਲੁਜ ਦੀਆਂ। ਵੱਡੀ ਅਪਡੇਟ ਆਪਣੇ ਫੋਨ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ। ਖਬਰ ਨੂੰ ਚਲਦੇ ਚਲਦੇ ਹੁਣ ਸ਼ੇਅਰ ਜ਼ਰੂਰ ਕਰ ਜਾਇਓ, ਕੋਈ ਖਤਰਾ ਹੁਣ ਕਾਫੀ ਜ਼ਿਆਦਾ ਵੱਧ ਚੁੱਕਿਆ। ਝੋਨਿਆਂ ਦੀ ਤਸਵੀਰਾਂ ਜ਼ਰੂਰ ਦਿਖਾਵਾਂਗੇ ਅੱਗੇ ਜਾ ਕੇ, ਝੋਨੇ ਦੀ ਤਸਵੀਰ ਜ਼ਰੂਰ ਦਿਖਾਵਾਂਗੇ। ਇੱਧਰ ਕੈਮਰਾ ਪਿੱਛੇ ਹੁਣ ਮਾਰ ਦਿੰਦੇ ਹਾਂ, ਇੱਕ ਵਾਰ ਕੈਮਰਾਮੈਨ ਆਪਣੀ ਜਗ੍ਹਾ ਲੈ ਲਵੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਝੋਨਿਆਂ ਦੇ ਵਿੱਚ ਇੱਧਰ ਪਾਣੀ, ਇੱਧਰਲੀ ਸਾਈਡ ਦਿਖਾ ਦਿੰਦੇ ਹਾਂ ਕਿ ਕਿੰਨਾ ਕਿੰਨਾ ਪਾਣੀ ਹੋ ਚੁੱਕਿਆ ਹੈ। ਤਾਂ ਵੱਡੀ ਤਸਵੀਰ ਅਪਡੇਟ ਤੁਹਾਡੇ ਸਾਹਮਣੇ ਹੈ। ਲਾਈਵ ਤਸਵੀਰ ਤੁਸੀਂ ਆਪਣੇ N N R news ਦੇ YouTube channel ਤੇ ਦੇਖ ਰਹੇ ਹੋ। ਤਾਂ ਇੱਕ ਵੀਰ ਜੀ ਹੋਰ ਬੇਨਤੀ ਕਿ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਔਰ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਅਸੀਂ ਦਰਿਆ ਸਤਲੁਜ ਨਾਲ ਜੁੜੀ ਹਰ ਖਬਰ, ਜੇ ਕੋਈ ਰਾਜਨੀਤਿਕ ਖਬਰ ਹੋਵੇ ਤੇ ਚਾਹੇ ਫਿਰ ਕੋਈ ਪ੍ਰਸ਼ਾਸਨ ਜਿੱਥੇ ਕੰਮ ਨਾ ਕਰਦਾ ਹੋਵੇ, ਉਹ ਲਗਾਤਾਰ ਅਸੀਂ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਤੁਹਾਡਾ ਜੋ ਫਰਜ਼ ਬਣਦਾ ਜ਼ਰੂਰ ਨਿਭਾਇਆ ਕਰੋ, ਖਬਰ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਇਹ ਵੱਡੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਹੁਣ ਵੱਧ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਪਾਣੀ ਹੈ। ਇੱਧਰ ਝੋਨੇ ਦੇ ਵਿੱਚ ਪਾਣੀ ਵੀ ਹੁਣ ਪੈ ਚੁੱਕਿਆ ਹੈ। ਝੋਨੇ ਦੇ ਵਿੱਚ ਪੈਣਾ ਜੇ ਅੱਗੇ ਤੱਕ ਤੁਹਾਨੂੰ ਦਿਖਾਈ ਜਾਵਾਂਗੇ ਅਸੀਂ। ਇਹ ਪਾਣੀ ਇੱਥੇ ਤੱਕ ਪਹੁੰਚ ਚੁੱਕਿਆ ਰਸਤੇ ਤੱਕ। ਜੇਕਰ ਇੱਧਰ ਪਿੱਛੇ ਦੀ ਬੈਕ ਸਾਈਡ ਦੀ ਗੱਲ ਕਰੀਏ ਤਾਂ ਇੱਧਰ ਹੁਣ ਬਾਨੇ ਦੇ ਨਾਲ ਪਾਣੀ ਲੱਗ ਚੁੱਕਿਆ। ਤਾਂ ਪਾਣੀ ਲਗਾਤਾਰ ਹੁਣ ਆਪਣੀ ਚਾਲ ਚੱਲ ਰਿਹਾ, ਪਾਣੀ ਲਗਾਤਾਰ ਵੱਧ ਰਿਹਾ, ਅੱਗੇ ਤੱਕ ਪਾਣੀ ਲਗਾਤਾਰ ਵੱਧ ਰਿਹਾ। ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਹੈਗੀ। ਤਾਂ ਤੁਸੀਂ ਤਸਵੀਰਾਂ ਦੇਖਦੇ ਰਹੋ, ਅਸੀਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਧੰਨਵਾਦ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਅਸੀਂ ਹੋਏ ਹਾਂ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇੱਥੇ ਪਾਣੀ, ਇਸ ਸੜਕ 'ਤੇ ਪਾਣੀ, ਇਸ ਰੋ ਸੜਕ ਹੈ ਇੱਕ ਜਾਂਦੀ ਜੋ ਅੱਗੇ ਖੇਤਾਂ ਦੇ ਵੱਲ, ਤੇ ਇੱਥੇ ਪਾਣੀ ਨਹੀਂ ਸੀ ਤੇ ਪਾਣੀ ਹੁਣ ਅੱਗੇ ਵਧਣਾ ਸ਼ੁਰੂ ਕਿਸ ਤਰ੍ਹਾਂ ਹੋਇਆ ਇਹ ਤੁਸੀਂ ਦੇਖ ਸਕਦੇ ਹੋ। ਪਾਣੀ ਦੀ ਰਫ਼ਤਾਰ ਕਾਫੀ ਜ਼ਿਆਦਾ ਹੋ ਚੁੱਕੀ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਨੇ ਹੁਣ ਆਪਣੀ ਰਫ਼ਤਾਰ ਜ਼ਿਆਦਾ ਫੜ ਲਈ ਹੈ। ਤਾਂ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਰਾਤ ਦਾ ਟਾਈਮ ਹੈ, ਜਾਂ ਰਾਤ ਦੇ ਟਾਈਮ ਫਿਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਇਸ ਲਈ ਸਭ ਤੱਕ ਇਹ ਖਬਰ ਪਹੁੰਚਾ ਦਿਓ, ਕੋਈ ਅਗਲੇ ਕਿੰਨੇ ਵੀ ਨੀਵੇਂ ਇਲਾਕੇ ਨੇ ਉਹਨਾਂ ਤੱਕ ਇਹ ਖਬਰ ਪਹੁੰਚ ਸਕੇ। ਤਾਂ ਅਸੀਂ ਲਾਈਵ ਤਕਰੀਬਨ ਅੱਗੇ ਨਵੀਂ ਅਪਡੇਟ ਦੇ ਦਿੰਦੇ ਹਾਂ ਤੁਹਾਨੂੰ, ਉਸ ਦੇ ਨਾਲ ਵੀ ਤੁਸੀਂ ਜ਼ਰੂਰ ਜੁੜਿਓ। ਕਈ ਵਾਰ ਯੂਟਿਊਬ ਇਸ ਦਾ ਨੋਟੀਫਿਕੇਸ਼ਨ ਨਹੀਂ ਚੈਨਲ 'ਤੇ ਜਾਂਦਾ, ਤਾਂ ਤੁਸੀਂ ਸਰਚ ਕਰ ਲਿਓ ਕਿਸੇ ਚੈਨਲ 'ਤੇ, ਦੁਬਾਰਾ ਉਹ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਪਾਣੀ ਇਸ ਤਰ੍ਹਾਂ ਅੱਗੇ ਜਾਂਦਾ ਹੈ, ਇਹ ਦੇਖ ਸਕਦੇ ਹੋ ਕਿ ਪਾਣੀ ਇਸ ਤਰ੍ਹਾਂ ਅੱਗੇ ਵੱਟਾਂ ਬੰਨਿਆਂ ਨੂੰ ਉਹਨਾਂ ਨੇ ਪਾਣੀ ਪਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਝੋਨੇ ਦੀ ਫਸਲ ਕਿੰਨੀ ਦੇਖ ਸਕਦੇ ਹੋ ਕਿ ਸੋਹਣੀ ਖੜ੍ਹੀ ਹੈ। ਤਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਪੱਕਣ ਦੇ ਵਾਲੀ ਸੀ, ਤਾਂ ਹਾਲਾਤ ਕੀ ਬਣ ਗਏ ਆ। ਕੁਦਰਤ ਦਾ ਕਹਿਰ ਕਿਸ ਤਰ੍ਹਾਂ ਦਾ, ਕਿਸਾਨ ਕੀ ਕਰੇ, ਇਹ ਹਾਲਾਤ ਬੜੇ ਮਾੜੇ ਨੇ। ਇਹੋ ਜਿਹੇ ਜਦੋਂ ਦਰਦਨਾਕ ਤਸਵੀਰਾਂ ਹੋਣ ਤਾਂ ਉੱਥੇ ਸਾਡਾ ਵੀ ਮਨ ਫਿਰ ਦੁਖਦਾ ਹੈ। ਤਾਂ ਜਲਦ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ ਹਾਜ਼ਰ ਹੋਣਾ, ਦੇਖਦੇ ਰਹੋ N N R news. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।